ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਜੈਮਲਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਾਗ ਆ ਜੀ, ਦੋਨੇ ਸੂਏ ਸਵਾਏ ਤੇ ਦੋਨੇ ਚੰਗੇ ਕੱਦ ਕਾਠ ਤੇ ਚੰਗੇ ਦੁੱਧ ਵਾਲੇ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਮੇਰਾ ਕਰਨਵੀਰ ਸਿੰਘ ਜੀ, ਪਿੰਡ ਜੈਮਨ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਮੇਰਾ ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ, ਚੁਰਾਸੀ ਤਿੰਨ ਤਿਹੱਤਰ ਚੁਤਾਲੀ ਤਿੰਨ ਤਰੇਹਠ।
ਠੀਕ ਹੈ ਜੀ, ਅੱਜ ਦੋ ਨਾਗ ਆ ਜੀ।
ਹਾਂਜੀ ਹਾਂਜੀ, ਨਾਲ ਤਾਂ ਦੋ ਆ ਜੀ ਆਪਣੇ ਕੋਲੇ ਅੱਜ।
ਠੀਕ ਹੈ ਬਾਈ, ਇੱਕ ਨੰਬਰ ਵੱਡੀ ਵੈੜ ਤੋਂ ਸ਼ੁਰੂ ਕਰਦੇ।
ਹਾਂ,
ਸੂਆ ਕਿੰਨਵਾਂ ਜੀ,
ਇਹ ਜੀ ਦੂਜਾ ਸੂਆ, ਦੰਦੋਂ ਛੇ ਦੰਦ ਆ, ਤੇ ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆ।
ਕਦੋਂ ਸੂਈ ਹੈ ਜੀ, ਬੱਚਾ ਕੀ ਹੈ ਜੀ?
ਬੱਚਾ ਵੱਛੀ ਆ ਜੀ ਮਗਰ, ਗਰਲੈਂਡੋ ਪਿਓਰ ਦੀ ਵੱਛੀ ਆ ਜੀ ਇਹਦੇ ਮਗਰ।
ਗਰਲੈਂਡੋ ਦੀ ਬੱਚੀ ਹੈ। ਠੀਕ ਹੈ ਜੀ, ਕਿੰਨਾ ਬੋਲਾ ਭਾਂਡੇ ਚ ਪਾਉਂਦੀ ਹੈ?
ਹਾਂਜੀ, ਤੇ ਬੋਲਾ ਹੁਣ ਜੀ ਇਹ ਥੱਲੇ ਚੋਣ ਵਾਲਾ ਤਾਂ ਹੋਊਗਾ ਵੱਧ ਪੰਦਰਾਂ ਕਿਲੋ, ਆਪਾਂ ਸੋਲਾਂ ਚੌਦਾਂ ਕਿਲੋ ਕਹਿ ਕੇ ਦੇਵਾਂਗੇ ਜੀ।
ਠੀਕ ਹੈ, ਠੀਕ ਆ, ਭਲ ਪਾਈ ਬੈਠੀ ਇੱਕ ਪਾਸੇ।
ਤੇ ਹਾਂ, ਇਹ ਭਾਲਾ ਆਪ ਦੀਂਦੀ ਆ ਸਾਫ ਹੀ, ਆਪਣੇ ਕੋਲ ਵੀਡੀਓ ਹੈਗੀ ਸਾਫ ਲੇਵੇ ਦੀ ਜਮਾਂ ਹੈ ਤਾਂ ਛੇ ਸਾਢੇ ਛੇ ਵਜੇ ਚਵਾਈ ਹੋਣੀ ਹੈ, ਢਿੱਲਾਂ ਵੇਖ ਲਓ ਪਈਆਂ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਆ ਸਾਰਾ ਫਸ ਜਾਣਾ।
ਹਾਂ,
ਚੌਦਾਂ ਕਿਲੋ ਕੋਈ ਵੀ ਜੋਖ ਕੇ ਲੈ ਜੇ ਜੇ।
ਜੋ ਜੋ ਕੇ ਲੈ ਜੇ ਬਾਈ, ਜੋ ਕੇ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਤਾਂ ਬਾਈ ਯਾਰ ਆਪਣੇ ਕਹਿਣ ਨੂੰ ਤਾਂ ਦੁੱਧ ਤਾਂ ਹੁਣ ਅੱਗੇ ਦੀ ਅਗਲੀ ਸੇਵਾ ਆਪਣੇ ਮੁਤਾਬਕ ਵੀਹ ਕਿਲੋ ਦੁੱਧ ਠੰਡਾ ਦਊਗੀ, ਅੱਗੇ ਅਗਲੇ ਦੀ ਸੇਵਾ ਬਾਈ ਅਗਲੀ ਜਿਹੜਾ ਜੇਬ ਜਿਹਾ ਕਰ ਰਹੂਗਾ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ। ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਸੂੰਦੀ ਆ, ਸੂਈ ਆ ਦੂਜਾ, ਤੀਜਾ ਦਿਨ ਹੋ ਗਿਆ ਸੂਈ ਨੂੰ, ਮਗਰ ਗਰਲੈਂਡੋ ਦੀ ਵੱਛੀ ਆ ਜੀ। ਬੋਲਾ ਪੰਦਰਾਂ ਹੀ ਹੋਊਗਾ, ਤੁਸੀਂ ਚੌਦਾਂ ਮੰਨ ਕੇ ਲੈ ਜਿਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਫੁੱਲ ਵੱਡਾ ਕੱਦ ਕਾਠ ਆ। ਬਾਕੀ ਵੀਰੇ ਜਰਸੀ 'ਚ ਪੈ ਜਾਂਦੀ ਹੈ ਜੀ, ਇਹ ਜਰਸੀ ਕ੍ਰੋਸ 'ਚ ਪੈ ਜਾਂਦੀ ਆ।
ਆ ਜਰਸੀ ਕ੍ਰੋਸ ਚ ਪੈ ਜਾਂਦੀ ਹੈ ਬਾਈ।
ਫਾਇਦਾ ਇਹ ਹੋ ਜਾਣਾ ਬਈ ਗਰਮੀ ਮਨਾਉਣੀ ਨਹੀਂ ਤੇ ਦੁੱਧ ਵਾਲੇ ਦੇ ਦੂ ਨਜ਼ਾਰੇ, ਰੰਗ ਪ੍ਰਿੰਟ।
ਹਾਂ ਬਾਈ ਯਾਰ, ਬਾਕੀ ਉਵੇਂ ਨਾ ਅਗਲਾ ਕਹਿ ਦਿੰਦਾ ਇਹ ਗਰਮ ਹੁੰਦੀਆਂ, ਠੰਡੀ ਆਪਣੇ ਪੁੱਠੇ ਪਾਸੇ ਬਹਿ ਜਾ, ਇਹਦੇ ਕੋਈ ਵਾਸਤਾ ਹੀ ਨਹੀਂ ਇਹਨੂੰ।
ਸਹੀ ਗੱਲ ਹੈ, ਜਿਵੇਂ ਮਰਜ਼ੀ ਬੈਠਾ ਰਵੇ ਜੀ ਕੋਈ। ਠੀਕ ਹੈ ਵੀਰੇ, ਥਣਾਂ ਦੀ ਜਮਾ ਡਨ ਹੋਊਗੀ, ਬੇਫਿਕਰ ਹੋ ਜਾਓ।
ਹਾਂ, ਡਨ ਹੋਊਗੀ ਬਾਈ, ਡਨ। ਬੱਚੇ ਦਾ ਕਰਦੀ ਹੈ ਥੋੜਾ ਜਿਹਾ
ਫੁੱਲ ਵਜਨ ਵਜੂਦ ਵਾਲੀ ਵਹਿੜ ਆ, ਕੋਈ ਆਏ ਨੀ ਵੀਰੇ ਲਿੱਸੀ ਫਿੱਕੀ ਨੀ ਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚ ਠੰਡੀ ਸੀਲ ਕਰਮ ਵਾਲੀ ਪੂਰੀ ਆ, ਥਣਾਂ ਦੀ ਵੀ ਡਨ ਹੋਊਗੀ।
ਨਾਲ ਥਣਾ।
ਬਾਕੀ ਵੀਰੇ ਜੇ ਐਡੀ
ਬਾਕੀ ਉਵੇਂ ਕੋਈ ਨਹੀਂ, ਕਾਹਲੀ ਕੂਲੀ ਦਾ ਮਾੜੀ ਮੋਟੀ ਕਰਦਾ ਹੀ, ਤੁਹਾਨੂੰ ਪਤਾ ਚਵਾਈ ਦੀ ਨੈਟ ਫਿੱਟ ਹੈਗੀ।
ਉਹ ਤਾਂ ਕਰਦਾ ਹੀ ਹੁੰਦਾ ਪਸ਼ੂ, ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਨਿਆਣਾ ਵੀ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਏ, ਮਗਰਲੇ ਥਣਾਂ ਚ ਵੀਰੇ ਮਾਰ ਦਿਓ।
ਆਹ ਵੇਲੇ ਚਿੱਟਾ ਦੁੱਧ ਆ ਮਹੀਂਆਂ ਵਰਗਾ, ਅਗਲਾ ਕਹਿ ਦਿੰਦਾ।
ਸਹੀ ਗੱਲ ਆ ਜੀ। ਲਓ ਜੀ, ਕਰੋ ਚੈੱਕ। ਡਿਮਾਂਡ ਜਮਾ ਜਾਇਜ਼ ਜੀ ਲੈਣ ਦੇਣ ਜੀ ਵਾਲੀ।
ਡਿਮਾਂਡ ਬਈ ਲੋਕਾਂ ਨੂੰ ਆਪਾਂ ਛੋਟੀਆਂ ਹੀ, ਆਪਣੇ ਕੋਲ ਤਾਂ ਗਾਈਆਂ ਹੈ ਨਹੀਂ, ਲੋਕੀ ਤਾਂ ਛੋਟੀਆਂ ਛੋਟੀਆਂ ਦਾ ਹੀ ਸੱਤਰ ਬਹੱਤਰ ਕਰੀ ਜਾਂਦੇ ਆ, ਤੇ ਆਪਾਂ ਕੱਦ ਕਾਠ ਜੇ ਇਹਦਾ ਛੋਟਾ ਹੋਵੇ ਆਪਾਂ ਦੇਣਦਾਰ ਆ ਬੰਦੇ, ਬਹੱਤਰ ਹਜ਼ਾਰ ਦੀ ਗਾਂ ਦੇਵਾਂਗੇ, ਵਿੱਚੋਂ ਮਾਣ ਤਾਣ ਕਰ ਦਾਂਗੇ।
ਸਹੀ ਗੱਲ ਆ ਜੀ, ਜਮਾ ਜਾਇਜ਼ ਡਿਮਾਂਡ ਆ ਜੀ। ਵੱਡਾ ਕੱਦ ਕਾਠ ਆ, ਬਾਈ ਦੀ ਗੱਲ ਸਹੀ ਆ ਬਈ ਜੇ ਛੋਟੀ ਇੱਥੇ ਆ ਵੀ ਕੋਈ ਕਹਿ ਦੇਵੇ ਤਾਂ ਆਪਾਂ ਬੈਠੇ ਆ ਜੀ, ਛੋਟੇ ਕਹਿ ਨਹੀਂ ਸਕਦਾ ਬਈ ਯਾਰ, ਜੇ ਇਹਨੂੰ ਵੀ ਛੋਟੀ ਕਹਿ ਫੇਰ ਤਾਂ ਔਖਾ ਕੰਮ ਆ।
ਆਪਣੇ ਆ ਆਹ ਤੁਸੀਂ ਦੇਖ ਸਕਦੇ ਆਏ ਹੱਥ ਰੱਖਣਾ ਪੈਂਦਾ। ਹਾਂ, ਸੋ
ਤੇ ਬਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ, ਜਾਇਜ਼ ਡਿਮਾਂਡ ਆ, ਤੇ ਚੌਦਾਂ ਕਿਲੋ ਬੌਲੀ ਭਾਂਡੇ 'ਚ ਪਾ ਕੇ ਲੈ ਜਿਓ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਇਹ ਵੀ ਦੂਜਾ ਸੂਆ ਸੂਈ ਆ ਜੀ, ਇਹਨੂੰ ਇਹ ਕੱਲ ਦੀ ਸੂਈ ਆ ਜੀ।
ਇਹ ਕਦੋਂ ਸੂਈ ਹੈ ਜੀ?
ਇਹ ਨਾੜੂਆ ਤੁਸੀਂ ਵਿਖਾ ਦਿਓ ਬੱਚੇ ਦਾ, ਜਮਾਂ ਕੱਚਾ।
ਠੀਕ ਹੈ ਜੀ, ਲਓ ਜੀ, ਸਹੀ ਗੱਲ ਹੈ।
ਹਾਂ, ਨਾੜੂਆ ਵੇਖ ਸਕਦੇ ਆ। ਇਹ ਕੱਲ ਦੀ ਸੂਈ ਆ, ਜੇਰ ਦੀ ਦੋਵਾਂ ਦੀ ਆਪਣੇ ਘਰੇ ਸੂਈਆਂ, ਵੀਡੀਓ ਮਿਲੂਗੀ ਪ੍ਰੂਫ ਦੇ ਤੌਰ ਤੇ।
ਠੀਕ ਹੈ ਜੀ,
ਜਿਹੜਾ ਇਹ ਥੱਲੇ ਚੋਣ ਵਾਲਾ ਬੋਲਾ ਬਈ, ਕੱਲ ਦੀ ਸੂਈ ਥੱਲੇ ਚੌਦਾਂ ਕਿਲੋ ਬੋਲਾ ਤਿਆਰ ਆ।
ਠੀਕ ਹੈ ਜੀ।
ਤੇ ਇਹਦਾ ਮਾਲਕਾਂ ਨੇ ਤਾਂ ਆਪਾਂ ਨੂੰ ਵੱਧ ਦੱਸਿਆ, ਆਪਾਂ ਇਹਦਾ ਬਾਈ ਕਿਲੋ ਦੁੱਧ ਕਹਿ ਕੇ ਦੇਵਾਂਗੇ।
ਥਣਾਂ ਦੀ ਡਨ ਆ ਜੀ।
ਥਣਾਂ ਦੀ ਤਾਂ ਬਈ ਓਕੇ, ਆਪਣਾ ਦੀ ਹੱਥ ਵੀ ਨਾ ਲਾਵੇ ਬੰਦਾ ਕੋਈ।
ਠੀਕ ਆ, ਬਾਈ ਕਿਲੋ ਦੁੱਧ ਨੈਟ ਤਿਆਰ ਆ। ਬਾਕੀ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣਾ ਸਾਈਜ਼ ਆ ਥਣਾਂ ਦਾ।
ਦੁੱਧ ਚੌਦਾਂ ਕਿਲੋ ਤਿਆਰ ਆ, ਬਾਈ ਕਿਲੋ ਬਈ ਦੇ ਦੂਗੀ, ਮਾਲਕਾਂ ਨੇ ਤਾਂ ਵੱਧ ਦੱਸਿਆ ਸੀਗਾ।
ਠੀਕ ਆ ਜੀ, ਚੌਦਾਂ ਕਿਲੋ ਆ, ਬੌਲਾ ਹੀ ਆ ਇਹ ਤਾਂ ਹਜੇ।
ਹਾਂ, ਬੌਲਾ ਹੀ ਆ ਇਹਦਾ, ਕੱਲ ਦੀ ਸੂਈ ਆ ਬਈ,
ਠੀਕ ਆ, ਕੱਲ ਦੀ ਸੂਈ ਆ, ਸੰਭੀ ਭਲੀ ਇਹ ਵੀ ਪੂਰੀ ਚੰਗੀ ਐਨ ਗੋਲ ਮਟੋਲ ਹੀ ਆ, ਇਹ ਨਹੀਂ ਬਈ ਕੋਈ ਹੌਲੀ ਆ, ਫੁੱਲ ਵਜਨ ਵਜੂਦ ਵਾਲੀ।
ਸਮੀ ਬਲੀ ਬਈ ਪੂਰੀ ਆ। ਹਾਂ
ਜੇ ਵੀਰੇ ਏਡੀ ਵੇੜ ਨੇ ਬਾਈ ਤੇਈ ਕਿਲੋ ਨਾ ਦਿੱਤਾ ਫਿਰ ਕਹਿ ਦੇਣਾ ਵੀ ਕਿਹਨੇ ਆ ਜੀ।
ਹਾਂ,
ਚੰਗੀ ਆ ਫੁੱਲ, ਬੱਚਾ ਮਗਰ ਮੇਲ ਕਾਫ ਆ, ਜੇਰ ਦੀ ਭਾਰ ਪਿੱਛੇ ਦੀ ਥਣਾਂ ਦੀ ਗਾਰੰਟੀ ਆ ਜੀ।
ਗਾਰੰਟੀ ਆ ਬਈ, ਗਾਰੰਟੀ ਆ।
ਠੀਕ ਆ ਜੀ, ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦੀ ਡਿਮਾਂਡ ਜੀ ਲੈਣ ਦੇਣ ਵਾਲੀ, ਮੁੱਲ ਦਾ ਜਿਹੜਾ ਮਰਜ਼ੀ ਕਰੀ ਜਾਈਏ, ਇਹ ਅੱਸੀ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ, ਜੋੜਾ ਲੈ ਜੇ ਸੱਜਣ ਕੋਈ ਜੀ,
ਜੋੜਾ ਲੈ ਜੀ ਆਪਾਂ ਮਾਨਤਾਨ ਫੁੱਲ ਕਰ ਦਾਂਗੇ ਜੀ।
ਜਾਇਜ਼ ਡਿਮਾਂਡ ਆ ਦੋਨਾਂ ਦੇ, ਕਿਸੇ ਹੋਰ ਕੋਲ ਹੁੰਦੇ ਤਾਂ ਲੱਖ ਲੱਖ ਨੂੰ ਮੂੰਹ ਵੱਜਣਾ ਸੀਗਾ ਜੀ।
ਜੇ ਬਈ ਕਿਸੇ ਨੇ ਮੁੱਲ ਕਰਾਉਣਾ, ਮੁੱਲ ਕਰਾਉਣ ਨੂੰ ਇਹਦਾ ਪਚਾਸੀ ਕਰ ਦੇਣਾ, ਪਚਾਨਵੇਂ ਆਪਾਂ ਲੈਣ ਦੇਣ ਵਾਲੀ ਡਿਮਾਂਡ ਹੀ ਕੀਤੀ ਆ।
ਠੀਕ ਆ ਜੀ, ਇਹਦਾ ਕਿੰਨਾ ਕੀਤਾ ਸੀ?
ਹਾਂ, ਇਹਦਾ ਪਚਾਸੀ ਕਰਦੇ, ਬਹੱਤਰ ਹਜ਼ਾਰ ਦੀ ਦੇ ਦਾਂਗੇ, ਇਹ ਅੱਸੀ ਹਜ਼ਾਰ ਦੀ ਦੇ ਦਾਂਗੇ।
ਇੱਕ ਬਹੱਤਰ ਹਜ਼ਾਰ ਦੀ ਦੇ ਦਾਂਗੇ ਆ, ਅੱਸੀ ਹਜ਼ਾਰ ਦੀ ਦੇ ਦਾਂਗੇ, ਜਾਇਜ਼ ਆ ਵੀਰੇ। ਬਾਕੀ ਚਮਕ ਦਮਕ ਵਾਲੀਆਂ ਵੱਛੀਆਂ, ਥਣ ਭਾਂਡੇ ਦੀਆਂ ਪੂਰੀਆਂ ਸਾਫ਼ ਆ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ।
ਬਾਕੀ ਤੁਸੀਂ ਥਣ ਲੇਵਾ ਦੇਖ ਸਕਦੇ ਆ।
ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ।